ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਬਲਕਾਰ ਸਿੱਧੂ, ਆਮ ਆਦਮੀ ਪਾਰਟੀ ਦਾ ਐਮਐਲਏ, ਜਿਹਨੇ ਕਿ ਬਈ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਆਡੀਓ ਵਾਇਰਲ ਹੁੰਦੀ ਆ, ਜੋ ਇੱਕ ਮਾਤਾ ਭੈਣਾਂ ਨੂੰ ਜਿਹਦੇ ਵਿੱਚ ਗਲਤ ਬੋਲਿਆ ਗਿਆ ਸੀ, ਤਾਂ ਹੁਣ ਜੋ ਉਹਨਾਂ ਨੇ ਇੱਕ ਮਾਫੀ ਮੰਗੀ ਆ ਲਾਈਵ ਆ ਕੇ ਲੋਕਾਂ ਤੋਂ, ਪਰ ਕਿਹਾ ਗਿਆ ਮਾਫੀ ਨਾ ਮੰਗਿਆ ਵਰਗੀ ਆ। ਕਿਹਾ ਗਿਆ ਵੀ ਮੇਰੀ ਜੋ ਆਡੀਓ ਹੈ ਨਹੀਂ ਇਹ, ਪਰ ਮੈਂ ਫਿਰ ਵੀ ਸਾਡੇ ਪੰਜਾਬੀ ਭੈਣ ਭਰਾ ਜੋ ਵੀ ਜਿਨ੍ਹਾਂ ਨੂੰ ਕਿ ਬੁਰਾ ਲੱਗਿਆ, ਮੈਂ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਨਾਗਾ। ਪਰ ਇਹ ਮਾਫੀ ਨਾ ਮੰਗਿਆ ਵਰਗੀ ਆ। ਜੋ ਇਹਨਾਂ ਦੀ ਆਡੀਓ ਵਾਇਰਲ ਹੁੰਦੀ ਆ, ਜੋ ਇੱਕ ਲੋਕ ਆਵਾਜ਼ ਟੀਵੀ ਚੈਨਲ, ਜੋ ਇੰਦਰਜੀਤ ਪੱਤਰਕਾਰ, ਇੰਦਰਜੀਤ ਸਿੱਧੂ ਪੱਤਰਕਾਰ, ਲੋਕ ਆਵਾਜ਼ ਟੀਵੀ ਚੈਨਲ ਤੋਂ ਉਹਨਾਂ ਨੇ ਆਪਣੇ ਚੈਨਲ ਤੋਂ ਅਪਲੋਡ ਕੀਤੀ ਸੀ। ਤਾਂ ਜਦੋਂ ਇਹਨਾਂ ਨੂੰ ਭਲਕ ਲੱਗਦੀ ਆ, ਉਸ ਆਡੀਓ ਜਦੋਂ ਵਾਇਰਲ ਹੁੰਦੀ ਆ, ਤਾਂ ਉਹਦੇ ਉੱਤੇ ਇੱਕ ਪਰਚਾ ਦਰਜ ਕਰਦੇ ਆ, ਜਿਹਦੇ ਵਿੱਚ ਸਾਰਾ ਸਾਡਾ ਪੰਜਾਬ ਇਹਨਾਂ ਦੇ ਖਿਲਾਫ ਹੋ ਚੁੱਕਿਆ। ਸਾਰੇ ਪੱਤਰਕਾਰ ਤਾਂ ਇਹਨਾਂ ਦਾ ਨੱਕ 'ਚ ਦਮ ਲਿਆਤਾ, ਜਿਹਦੇ ਵਿੱਚ ਕਿ ਉਹਨਾਂ ਇਹਨਾਂ ਨੂੰ ਮਜਬੂਰ ਕਰਿਆ ਗਿਆ ਮਾਫੀ ਮੰਗਣ ਤੇ। ਤਾਂ ਇਹਨਾਂ ਨੇ ਅੱਜ ਜੋ ਮਾਫੀ ਮੰਗੀ ਆ ਕਿ ਜਿਹਦੇ ਵਿੱਚ ਕਿਹਾ ਗਿਆ ਮੇਰੀ ਇਹ ਆਡੀਓ ਹੈ ਨਹੀਂ, ਪਰ ਮੈਂ ਫਿਰ ਵੀ ਮਾਫੀ ਮੰਗਣਾ ਚਾਹੁੰਨਾਗਾ। ਪਰ ਗੱਲ ਹੁਣ ਇੰਨੀ ਕੁ ਆ, ਬਲਕਾਰ ਸਿੱਧੂ ਨੂੰ ਬੱਚਾ ਬੱਚਾ ਜਾਣਦਾ, ਕਿਉਂਕਿ ਇਹ ਇੱਕ ਕਲਾਕਾਰ ਵੀ ਰਹੇ ਆ, ਸਾਰਿਆਂ ਨੇ ਗਾਣੇ ਸੁਣੇ ਆ। ਤਾਂ ਹੁਣ ਇਹ ਦੱਸੋ ਵੀ ਆਪਾਂ ਜੇ ਸੀਐਮ Bhagwant Maan ਨੂੰ ਹਰ ਰੋਜ਼ ਖਬਰਾਂ ਸੁਣਦੇ ਆ, ਉਹਨਾਂ ਨੂੰ ਦੇਖਿਆ ਵੀ ਹੈ ਸਾਰਿਆਂ ਨੇ, ਤਾਂ ਉਹਦੀ ਆਪਾਂ ਆਵਾਜ਼ ਕਿਵੇਂ ਭੁੱਲ ਜਾਂਗੇ? ਕਿਸੇ ਵੀ ਲੀਡਰ ਦੀ ਆਪਾਂ ਇੱਕ ਵਾਰ ਆਵਾਜ਼ ਸੁਣ ਲਈਏ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਆਵਾਜ਼ ਕਿਹਦੀ ਆ। ਇਹ ਮੁੱਕਰ ਰਹੇ ਵੀ ਮੇਰੀ ਇਹ ਆਡੀਓ ਹੈ ਨਹੀਂ, ਪਰ ਮੈਂ ਫਿਰ ਵੀ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ ਬੁਰਾ ਲੱਗਿਆ, ਮੈਂ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਦਾ। ਤਾਂ ਜਿਹੜੀ ਦੂਜੀ ਗੱਲ ਕਰੀਏ ਹੁਣ ਕੁਲਤਾਰ ਸਿੰਘ ਸੰਧਵਾਂ, ਜੋ ਆਪਣੇ ਆਪਾਂ ਕਹੀਏ ਲੋਕ ਸਭਾ ਦੇ ਸਪੀਕਰ ਆ ਜੋ, ਤਾਂ ਜੋ ਕੁਲਤਾਰ ਸਿੰਘ ਸੰਧਵਾਂ, ਤਾਂ ਉਹਨਾਂ ਤੇ ਵੀ ਇਹਨਾਂ ਨੇ ਇੱਕ ਟਿੱਪਣੀ ਕੀਤੀ ਗਈ ਆ। ਉਹਨਾਂ ਨੂੰ ਕਿਹਾ ਗਿਆ ਵੀ ਦਿਖਾਣ ਆ, ਜਿਵੇਂ ਉਹਨਾਂ ਦੀ ਜਾਤ ਪਰਖੀ ਗਈ, ਗੁੱਲੀ ਘੜ ਕਿਹਾ ਗਿਆ। ਤਾਂ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਰਕਰ ਜੋ ਵੀ ਆ, ਜੇ ਗੱਲ ਕਰੀਏ ਸੀਐਮ Bhagwant Maan ਦੀ, ਇਹਨਾਂ ਨੇ ਵੀ ਇੱਕ ਵਾਅਦਾ ਕਰਿਆ ਸੀ ਮਹਿਲਾਵਾਂ ਨਾਲ, ਮਹੀਨੇ ਦੀ ਮਹੀਨੇ 1000 ਰੁਪਏ ਖਾਤਿਆਂ 'ਚ ਪਾਊਂਗਾ, ਬਜ਼ੁਰਗਾਂ ਨੂੰ 2500 ਪੈਨਸ਼ਨ ਦੇਊਂਗਾ। ਤਾਂ ਇਹਦੇ ਵਾਅਦੇ ਸਾਰੇ ਝੂਠੇ ਆ ਬਈ, ਕਿਉਂਕਿ ਲੋਕਾਂ ਨੂੰ ਇੱਕ ਝਾਂਸੇ 'ਚ ਲੈ ਆਉਂਦੇ ਆ। ਭਾਸ਼ਣ ਇਹ ਜੋ ਆਪਣੇ ਬੰਨਿਓ ਬਹੁਤ ਸਹੂਲਤਾਂ ਦੇ ਦਿੰਦੇ ਆ, ਭਾਸ਼ਣ ਦੇ ਵਿੱਚ ਬਹੁਤ ਕੁਝ ਬੋਲ ਦਿੰਦੇ ਆ, ਪਰ ਪੂਰਾ ਇਹਨਾਂ ਤੋਂ ਇੱਕ ਵੀ ਨਹੀਂ ਹੁੰਦਾ, ਜਿਹਦੇ ਵਿੱਚ ਚਾਰੇ ਪਾਸੋਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਫਿੱਟ ਮੂੰਹੀ ਮਿਲ ਰਹੀ ਆ। ਪਰ ਹੁਣ ਇਹਨਾਂ ਨੇ ਇੱਕ ਆਪਣੀ ਸਰਕਾਰ ਪੰਜਾਬ ਦੇ ਵਿੱਚ ਰੱਖਣ ਵਾਸਤੇ ਇੱਕ ਜੋ ਕਾਨੂੰਨ ਲਾਗੂ ਕਰ ਦਿੱਤਾ ਗਿਆ, ਜਿਹਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਫੇਰੇ ਜਾ ਰਹੇ ਆ। ਇਹ ਪੰਜਾਬ ਵਾਸਤੇ ਚੰਗੀ ਗੱਲ ਆ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਬੇਆਮ ਹੋ ਗਿਆ ਸੀ, ਪੰਜਾਬ ਨਸ਼ੇ ਨਾਲ ਜੂਝ ਰਿਹਾ, ਜਿਹਦੇ ਵਿੱਚ ਹੁਣ ਇਹਨਾਂ ਨੂੰ ਇਹ ਲੱਗਦਾ ਸੀ ਵੀ ਸਾਡੀ ਕੁਰਸੀ ਖਤਰੇ ਦੇ ਵਿੱਚ, ਜਿਹੜੇ ਰਹਿ ਗਏ 2 ਸਾਲ, ਜੇ ਚੰਗਾ ਕੰਮ ਕਰ ਲੈਣਗੇ ਤਾਂ ਅਸੀਂ ਦੁਬਾਰਾ ਆ ਜਾਵਾਂਗੇ, ਨਹੀਂ ਤਾਂ ਲੋਕਾਂ ਨੇ ਸਾਨੂੰ, ਜਿਵੇਂ ਦਿੱਲੀ ਚੋਂ ਹਾਰ ਗਏ, ਪੰਜਾਬ ਚੋਂ ਜੇ ਹਾਰ ਗਏ ਤਾਂ ਸਾਡਾ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ। ਬਾਕੀ ਰਹਿ ਗਈ ਗੱਲ ਜਿਹੜੇ ਇਹਨਾਂ ਦੇ ਵਰਕਰ ਆ, ਜਿਵੇਂ ਬਲਕਾਰ ਸਿੱਧੂ ਆ, ਚਾਰੇ ਪਾਸੋਂ ਉਹਨਾਂ ਨੂੰ ਲੋਕਾਂ ਨੇ, ਜਿਵੇਂ ਆਪਾਂ ਗੱਲ ਕਰੀਏ ਇੰਦਰਜੀਤ ਜਿਹੜਾ ਪੱਤਰਕਾਰ ਆ ਲੋਕ ਆਵਾਜ਼ ਟੀਵੀ ਚੈਨਲ ਤੋਂ, ਜਿਨ੍ਹਾਂ ਦੀ ਇਹਨਾਂ ਦੀ ਇੱਕ ਆਡੀਓ ਵਾਇਰਲ ਹੁੰਦੀ ਆ, ਤਾਂ ਚਾਰੇ ਪਾਸੋਂ ਇਹਨਾਂ ਨੂੰ ਫਿਟਮੂਹੀ ਮਿਲ ਰਹੀ ਆ, ਕਿਉਂਕਿ ਉਧਰ ਵੀ ਧਰਨੇ ਲੱਗਣੇ ਸ਼ੁਰੂ ਹੋ ਗਏ ਸੀ ਇਹਨਾਂ ਦੇ ਖਿਲਾਫ। ਤਾਂ ਜੇ ਗੱਲ ਕਰੀਏ, ਇਹਨਾਂ ਨੂੰ ਹੁਣ ਇੱਕ ਮਾਫੀ ਮੰਗਣੀ ਪਈ ਆ ਸਾਹਮਣੇ ਆ ਕੇ ਕੈਮਰੇ ਦੀ, ਜਿਹਦੇ ਵਿੱਚ ਮਾਫੀ ਨਾ ਮੰਗਿਆ ਵਰਗੀ ਆ। ਪਰ ਇੱਕ ਜਿਹੜੀ ਹੁਣ ਆਪਾਂ ਗੱਲ ਕਰੀਏ ਨਵੀਂ ਮੁਹਿੰਮ ਚੱਕੀ ਆ, ਚਲੋ ਆਪਾਂ ਉਹਦੇ ਵਿੱਚ ਇਹ ਕਹਿਣੇ ਆ ਵੀ ਇਹ ਪੰਜਾਬ ਦੇ ਵਾਸਤੇ ਚੰਗੀ ਗੱਲ ਆ। ਪੰਜਾਬ ਦੇ ਵਾਸਤੇ ਜੋ ਸਾਡੀਆਂ ਮਾਵਾਂ ਦੇ ਕਿੰਨੇ ਪੁੱਤ ਮਰ ਗਏ, ਕਿੰਨੇ ਘਰ ਉੱਜੜ ਗਏ, ਕਿਉਂਕਿ ਨੌਜਵਾਨੀ, ਜੇ ਇਹ ਪਹਿਲਾਂ ਹੀ ਮੁਹਿੰਮ ਚੱਕੀ ਹੁੰਦੀ ਘਰਾਂ ਦੇ ਉੱਤੇ ਬੁਲਡੋਜ਼ਰ ਫੇਰਨ ਦੀ, ਤਾਂ ਹੋ ਸਕਦਾ ਡਰਦੇ ਲੋਕ ਵੀ ਮੇਰੇ ਘਰ ਤੇ ਵੀ ਨਾ ਫਿਰ ਜੇ। ਨਸ਼ਾ ਤਸਕਰਾਂ ਦੇ ਸ਼ੁਰੂ ਤੋਂ ਇਹਨਾਂ ਨੇ ਮੁਹਿੰਮ ਚੱਕੀ ਹੁੰਦੀ ਅੱਜ ਤੋਂ 3 ਸਾਲ ਪਹਿਲਾਂ, ਜਦੋਂ ਹੀ ਇਹਨਾਂ ਦੀ ਸਰਕਾਰ ਬਣੀ ਆ, ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਗਈ ਸੀ ਇਹ। ਪਰ ਇਹਨਾਂ ਨੇ ਕਾਨੂੰਨ ਅੱਜ ਲਾਗੂ ਕੀਤਾ ਇਹ, ਕਿਉਂਕਿ ਇਹ ਜੋਗੀ ਆਦਿੱਤਿਆਨਾਥ ਦਾ ਕਾਨੂੰਨ ਸੀ ਇਹ। ਜਦੋਂ ਜੋਗੀ ਆਦਿੱਤਿਆਨਾਥ ਨੇ ਕੋਈ ਵੀ ਕਿਤੇ ਵੀ ਨਸ਼ਾ ਤਸਕਰ ਜਿੱਥੇ ਵੀ ਨਜ਼ਰ ਆਉਂਦੇ ਸੀ, ਘਰਾਂ ਦੇ ਉੱਤੇ ਬੁਲਡੋਜ਼ਰ ਫੇਰੇ ਜਾ ਰਹੇ ਸੀ। ਉਹ ਹੁਣ ਇਹ ਲਾਗੂ ਕਰਿਆ ਕਾਨੂੰਨ ਪੰਜਾਬ ਵਿੱਚ। ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜੋ ਸਾਡੇ ਪੰਜਾਬ ਦੇ ਵਿੱਚ ਨਸ਼ਾ ਬੇਆਮ ਹੋ ਗਿਆ ਸੀ, ਕੀ ਕਹਿਣਾ ਹੁਣ ਜੋ ਇਹ ਗੱਲ ਇੰਨੀ ਕੁ ਕਰਾਂਗੇ ਆਪਾਂ ਵੀ ਹੋ ਸਕਦਾ ਪੰਜਾਬ ਦੇ ਵਿੱਚ ਰੋਕ ਲੱਗ ਜੇ ਨਸ਼ਿਆਂ ਦੀ, ਕਿਉਂਕਿ ਇੱਕ ਦੂਜੇ ਤੋਂ ਡਰਨਗੇ ਵੀ ਜੇ ਉਹਦਾ ਘਰ ਢਾਤਾ ਤਾਂ ਹੁਣ ਮੇਰੀ ਵਾਰੀ ਆ ਜੂਗੀ। ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਚੰਗਾ ਕਰਨ ਜਾ ਰਹੀ ਹੈ ਸਰਕਾਰ, ਕਿਉਂਕਿ ਇਹਨਾਂ ਨੂੰ ਹੁਣ ਨਜ਼ਰ ਆਉਂਦਾ ਵੀ ਸਾਡੇ ਪੰਜਾਬ ਦੇ ਵਿੱਚ ਸਾਡਾ ਸਫਾਇਆ ਨਾ ਹੋ ਜੇ, ਕਿਉਂਕਿ ਦਿੱਲੀ ਦੇ ਵਿੱਚ ਤਾਂ ਹੋ ਚੁੱਕਿਆ। ਜੇ ਕੰਮ ਚੰਗੇ ਕਰ ਲਾਂਗੇ ਤਾਂ ਲੋਕਾਂ ਦੇ ਦਿਲਾਂ ਦੇ ਵਿੱਚ ਫਿਰ ਤੋਂ ਅਸੀਂ ਰਹਿ ਜਾਵਾਂਗੇ, ਨਹੀਂ ਤਾਂ ਲੋਕਾਂ ਨੇ ਸਾਨੂੰ ਪੰਜਾਬ ਦੇ ਵਿੱਚੋਂ ਵੀ ਹਰਾ ਦੇਣਾ ਹੈਗਾ। ਤਾਂ ਇਹਨਾਂ ਨੇ ਇੱਕ ਆਪਣੇ ਬੰਨੀਓਂ ਸਕੀਮ ਜੋ ਚਲਾਈ ਆ, ਚਲੋ ਆਪਾਂ ਸਕੀਮ ਨਹੀਂ ਕਹਿੰਦੇ ਇਹਨਾਂ ਦੀ, ਚਲੋ ਜੋ ਇੱਕ ਕਾਨੂੰਨ ਲਾਗੂ ਕੀਤਾ ਬਹੁਤ ਚੰਗੀ ਗੱਲ ਆ, ਅਸੀਂ ਤਾਂ ਇਹ ਕਵਾਂਗੇ, ਕਿਉਂਕਿ ਪਹਿਲੀ ਵਾਰ ਕੁਝ ਚੰਗਾ ਕਰਨ ਜਾ ਰਹੇ ਆ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਮੁੱਦਿਆਂ ਤੇ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।